ਲਓ ਵੀ ਸੱਜਣੋ, ਅੱਜ ਦੀ ਜਿਹੜੀ ਵੀਡੀਓ ਹੈ ਨਾ ਆਪਣੀ ਇਹ, ਤੇ ਇਹ ਮੈਂ ਤੁਹਾਨੂੰ ਪਹਿਲੀਆਂ 'ਚ ਹੀ ਜਾਣਕਾਰੀ ਦੇ ਦਿਆਂ ਵੀ ਇਹ ਜਿਹੜੇ ਜਿਹੜੇ ਭਰਾਵਾਂ ਨੇ ਘੋੜੇ ਰੱਖੇ ਹੋਏ ਆ ਉਹਨਾਂ ਲਈ ਤਾਂ ਹੈਗੀ ਹੈਗੀ ਆ, ਜਿਹੜੇ ਰੱਖਣੇ ਚਾਹੁੰਦੇ ਆ ਜਾਂ ਜਿਨ੍ਹਾਂ ਨੇ ਨਵੇਂ ਨਵੇਂ ਰੱਖੇ ਉਹਨਾਂ ਲਈ ਬਹੁਤ ਖਾਸ ਰਹਿਣ ਵਾਲੀ ਆ। ਵੀ ਨਾ ਜਿਹੜੀਆਂ ਜ਼ਿਆਦਾਤਰ ਘੋੜਿਆਂ ਦੀਆਂ ਵੀਡੀਓ ਆਉਂਦੀਆਂ ਕੰਟਰੋਵਰਸ਼ੀਅਲ ਆਉਂਦੀਆਂ, ਵੀ ਉਹਨੇ ਉਹਨੂੰ ਕੁਛ ਕਹਿਤਾ, ਉਹਨੇ ਉਹਨੂੰ, ਪਰ ਜਿਹੜੀ ਨੌਲੇਜ ਚਾਹੀਦੀ ਹੈ ਲੋਕਾਂ ਨੂੰ ਨਾ ਘੋੜਿਆਂ ਬਾਰੇ, ਉਹਦੇ ਤੇ ਬਹੁਤ ਘੱਟ ਵੀਡੀਓ ਬਣੀਆਂ।
ਕੰਟਰੋਵਰਸੀ ਉਹਨੇ ਉਹਨੂੰ ਕੁਛ
ਜਿਹੜੇ ਬੰਦੇ ਨੇ ਨਵਾਂ ਘੋੜਾ ਰੱਖਣਾ ਜਾਂ ਘੋੜੀ ਰੱਖਣੀ ਆ ਆਪਦੇ ਘਰੇ, ਵੀ ਉਹਨੂੰ ਕਿਹੜੀਆਂ-ਕਿਹੜੀਆਂ ਗੱਲਾਂ ਬਾਰੇ ਪਹਿਲਾਂ ਧਿਆਨ ਦੇਣਾ ਚਾਹੀਦਾ, ਇਹ ਸਾਨੂੰ ਜ਼ਰੂਰ। ਤੇ ਫਿਰ ਹਰਮਨ, ਇਹਨਾਂ ਦੀ ਸਾਂਭ ਸੰਭਾਲ ਦੀ ਜੇ ਆਪਾਂ ਗੱਲ ਕਰੀਏ ਤੇ ਵੀ ਇਹਨਾਂ ਨੂੰ ਆਪਾਂ ਖਾਣ ਪੀਣ ਨੂੰ ਕੀ ਕੁਝ ਦੇ ਸਕਦੇ ਆ, ਹਨਾ? ਠੀਕ ਹੈ। ਤੇ ਹੋਰ ਆਪਣੇ ਏਰੀਏ ਦੇ ਵਿੱਚ ਜਿਵੇਂ ਮੇਲੇ ਮੂਲੇ ਲੱਗਦੇ ਆ, ਹਨਾ, ਵੀ ਤੁਸੀਂ ਇਹ ਦੱਸੋ ਵੀ ਉਹਨਾਂ ਮੇਲਿਆਂ ਤੋਂ ਜੇ ਇੱਕ ਨਵੇਂ ਬੰਦੇ ਨੇ ਕੋਈ ਬੱਚਾ ਖਰੀਦਣਾ ਜਾਂ ਘੋੜੀ ਖਰੀਦਣੀ, ਉਹਨੂੰ ਮੇਲਿਆਂ ਤੋਂ ਲੈਣ ਤੋਂ ਫਾਇਦਾ ਜਾਂ ਬੰਦਾ ਘਰੋਂ ਲਵੇ, ਇਹ ਚੀਜ਼ ਬਾਰੇ ਵੀ ਜ਼ਰੂਰ ਦੱਸੋ। ਕਿਉਂਕਿ ਲਓ ਵੀ ਸੱਜਣੋ, ਅੱਜ ਦੀ ਜਿਹੜੀ ਵੀਡੀਓ ਹੈ ਨਾ ਆਪਣੀ ਇਹ, ਤੇ ਇਹ ਮੈਂ ਤੁਹਾਨੂੰ ਪਹਿਲੀਆਂ 'ਚ ਹੀ ਜਾਣਕਾਰੀ ਦੇ ਦਿਆਂ ਵੀ ਇਹ ਜਿਹੜੇ ਜਿਹੜੇ ਭਰਾਵਾਂ ਨੇ ਘੋੜੇ ਰੱਖੇ ਹੋਏ ਆ ਉਹਨਾਂ ਲਈ ਤਾਂ ਹੈਗੀ ਹੈਗੀ ਆ, ਜਿਹੜੇ ਰੱਖਣੇ ਚਾਹੁੰਦੇ ਆ ਜਾਂ ਜਿਨ੍ਹਾਂ ਨੇ ਨਵੇਂ ਨਵੇਂ ਰੱਖੇ ਉਹਨਾਂ ਲਈ ਬਹੁਤ ਖਾਸ ਰਹਿਣ ਵਾਲੀ ਆ। ਕਿਉਂਕਿ ਜਿਵੇਂ ਕਹਿੰਦੇ ਨਾ ਇੱਕ ABC ਹੁੰਦੀ ਆ, ਇੱਕ A for Apple ਹੋ ਗਿਆ ਤੇ ਇੱਕ ਉਹਦੇ ਗਾਂਹ ਸਪੈਲਿੰਗ ਹੋ ਗਏ, ਤੇ ਅੱਜ ਘੋੜਿਆਂ ਦੀ ਤੁਹਾਨੂੰ ABC ਬਾਰੇ ਨੌਲੇਜ ਲੈ ਦਿਆਂਗੇ। ਤੇ ਸਾਡੇ ਨਾਲ ਨੌਲੇਜ ਦੇਣ ਲਈ ਬਾਈ ਹਰਮਨ ਸੁਹਾਗ, ਸੁਹਾਗ ਸਟੱਡ ਫਾਰਮ ਵਾਲੇ ਹੈਗੇ ਆ, ਤੇ ਇਹਨਾਂ ਤੋਂ ਨਾ ਆਪਾਂ ਤੁਹਾਨੂੰ ਕੱਲੀ ਕੱਲੀ ਗੱਲ ਬਾਰੇ ਐਨ ਪੂਰੀ ਡੀਪਲੀ ਜਾਣਕਾਰੀ ਲੈ ਕੇ ਦੇਵਾਂਗੇ ਵੀ ਜੇ ਤੁਸੀਂ ਘੋੜੇ ਪਾਲਣ ਦਾ ਸ਼ੌਂਕ ਰੱਖਦੇ ਹੋ ਜਾਂ ਘੋੜੀ ਜਾਂ ਘੋੜਾ ਆਪਦੇ ਘਰੇ ਰੱਖਣਾ ਚਾਹੁੰਦੇ ਹੋ, ਹਨਾ। ਕਈ ਵਾਰੀ ਕੀ ਆ, ਕੋਈ ਬਾਹਰਲੇ ਮੁਲਕਾਂ 'ਚ ਵੀ ਬੈਠੇ ਵੀਰ ਜਿਹੜੇ ਸਾਡੀ ਇਸ ਵੀਡੀਓ ਨੂੰ ਦੇਖ ਰਹੇ ਆ ਨਾ, ਵੀ ਅਗਲੇ ਨੂੰ ਹੁੰਦਾ ਵੀ ਯਾਰ ਆਪਣੇ ਘਰੇ ਵਧੀਆ ਸ਼ੌਂਕੀਆ ਤੌਰ ਤੇ ਇੱਕ ਚੰਗੀ ਨਸਲ ਦਾ ਘੋੜਾ, ਇੱਕ ਘੋੜੀ ਘਰੇ ਖੜੀ ਹੋਵੇ, ਤੇ ਉਹਨਾਂ ਭਰਾਵਾਂ ਲਈ ਇਹ ਵੀਡੀਓ ਬਹੁਤ ਖਾਸ ਰਹਿਣ ਵਾਲੀ ਆ। ਤੇ ਵੀਡੀਓ ਨਾਲ ਅੰਤ ਤੱਕ ਜਰੂਰ ਜੁੜੇ ਰਹੋ। ਤੇ ਹਰਮਨ, ਮੇਰਾ ਇਰਾਦਾ ਹੈਗਾ ਵੀ ਆਪਾਂ ਇੱਥੇ ਬੈਠ ਕੇ ਪੂਰੀ ਚੰਗੀ ਤਰ੍ਹਾਂ ਨਾਲ ਗੱਲਬਾਤ ਦੱਸੀਏ ਬਾਈ ਹੋਰਾਂ ਨੂੰ ਸਾਰੀ, ਹਨਾ।
ਬੈਠ ਕੇ ਬੈਠ ਕੇ। ਹਾਂਜੀ ਹਾਂਜੀ। ਹਾਂ ਬਾਈ।
ਹਾਂ, ਹੋਰ ਹਰਮਨ ਕੀ ਹਾਲ ਚਾਲ ਹੈ ਵੀਰੇ?
ਵਧੀਆ ਬਾਈ, ਠੀਕ ਠਾਕ ਸੰਦੀਪ ਬਾਈ।
ਤੇ ਬੜਾ ਔਖਾ ਸਾਨੂੰ ਸਮਾਂ ਮਿਲਿਆ ਤੁਹਾਡੇ ਤੋਂ ਇਸ ਚੀਜ਼ ਲਈ, ਕਿਉਂਕਿ ਤੁਹਾਨੂੰ ਪਤਾ ਹੀ ਵੀ ਆਪਣੀ ਗੱਲਬਾਤ ਜਿਹੜੀ ਬੜੇ ਲੰਮੇ ਟਾਈਮ ਤੋਂ ਚੱਲਦੀ ਪਈ ਸੀ, ਹਨਾ।
ਹਾਂਜੀ ਬਾਈ। ਗੱਲ ਬੜੇ ਲੈਵਲ, ਹਾਂਜੀ ਬਾਈ, ਹਾਂਜੀ ਹਾਂਜੀ।
ਤੇ ਆਪਣਾ ਨਾ ਮਕਸਦ ਇਹ ਹੈਗਾ ਵੀਰੇ ਵੀ ਮੈਨੂੰ ਬੜੇ ਭਰਾਵਾਂ ਦੇ ਜਿਹੜੇ ਆਪਣੇ ਨਾਲ ਜੁੜੇ ਹੋਏ ਆਪਣੇ ਚੈਨਲ ਦੇ ਰਾਹੀਂ, ਹਨਾ, ਫੇਸਬੁੱਕ ਤੇ ਜਾਂ YouTube ਤੇ, ਤੇ ਉਹ ਅਕਸਰ ਹੀ ਜਿਹੜੀਆਂ ਮੈਂ ਵੀਡੀਓ ਪਾਉਣਾ ਉਹ ਹੁੰਦੀਆਂ ਗਾਵਾਂ ਮੱਝਾਂ ਦੇ ਨਾਲ ਰਿਲੇਟਡ, ਡੇਅਰੀ ਫਾਰਮਿੰਗ ਦੇ ਨਾਲ ਰਿਲੇਟਡ।
ਹਾਂਜੀ ਬਾਈ, ਹਾਂਜੀ। ਗਾਂ ਮੱਝਾਂ ਦਾ
ਪਰ ਅੱਜ ਦੀ ਵੀਡੀਓ ਆਪਾਂ ਇਹ ਘੋੜਿਆਂ ਤੇ ਤਾਂ ਬਣਾ ਰਹੇ ਹਾਂ ਕਿਉਂਕਿ ਬਹੁਤ ਸਾਰੇ ਭਰਾਵਾਂ ਦੀ ਇਹ ਡਿਮਾਂਡ ਸੀ ਕਿ ਸਾਨੂੰ ਘੋੜਿਆਂ ਬਾਰੇ ਜਿਹੜੀ, ਕਿਉਂਕਿ ਨਾ ਜਿਹੜੀਆਂ ਜ਼ਿਆਦਾਤਰ ਘੋੜਿਆਂ ਦੀਆਂ ਵੀਡੀਓ ਆਉਂਦੀਆਂ ਕੰਟਰੋਵਰਸ਼ੀਅਲ ਆਉਂਦੀਆਂ, ਵੀ ਉਹਨੇ ਉਹਨੂੰ ਕੁਛ ਕਹਿਤਾ, ਉਹਨੇ ਉਹਨੂੰ, ਪਰ ਜਿਹੜੀ ਨੌਲੇਜ ਚਾਹੀਦੀ ਹੈ ਲੋਕਾਂ ਨੂੰ ਨਾ ਘੋੜਿਆਂ ਬਾਰੇ, ਉਹਦੇ ਤੇ ਬਹੁਤ ਘੱਟ ਵੀਡੀਓ ਬਣੀਆਂ ਹੋਈਆਂ ਹਨ।
ਕੰਟਰੋਵਰਸੀ ਉਹਨੇ ਉਹਨੂੰ ਕੁਛ ਘੱਟ ਬਣੀਆਂ, ਬਹੁਤ ਘੱਟ ਬਣੀਆਂ ਬਾਈ।
ਹਾਂ, ਬਹੁਤ ਘੱਟ ਬਣੀਆਂ। ਤੇ ਅੱਜ ਨਾ ਵੀ ਅਸੀਂ ਉਸੇ ਹਿਸਾਬ ਤੇ ਤੁਹਾਡੇ ਤੋਂ ਵੀ ਸਾਰਾ ਕੁਝ ਪੁੱਛਣ ਦਾ ਕੋਸ਼ਿਸ਼ ਕਰਾਂਗੇ ਵੀ ਸਾਨੂੰ ਇੱਕ ਜਿਹੜੇ ਬੰਦੇ ਨੇ ਨਵਾਂ ਘੋੜਾ ਰੱਖਣਾ ਜਾਂ ਘੋੜੀ ਰੱਖਣੀ ਆ ਆਪਦੇ ਘਰੇ, ਵੀ ਉਹਨੂੰ ਕਿਹੜੀਆਂ-ਕਿਹੜੀਆਂ ਗੱਲਾਂ ਬਾਰੇ ਪਹਿਲਾਂ ਧਿਆਨ ਦੇਣਾ ਚਾਹੀਦਾ, ਇਹ ਸਾਨੂੰ ਜ਼ਰੂਰ ਦੱਸੋ।
ਨਵੇਂ ਬੰਦੇ ਨੇ ਬਈ ਜਿਹੜੀ ਨੇ ਮੰਨ ਲਓ ਪਹਿਲਾਂ ਘੋੜੀ ਨਹੀਂ ਰੱਖੀ, ਪਹਿਲ ਤੋਂ ਘੋੜੀ ਰੱਖਣੀ ਆ, ਉਹਨੂੰ ਸਭ ਤੋਂ ਪਹਿਲਾਂ ਤਾਂ ਘਰੇ ਆਪਦੇ ਇੱਕ ਵਧੀਆ ਕਮਰਾ ਬਣਾਉਣਾ ਚਾਹੀਦਾ ਬਈ।
ਠੀਕ ਹੈ।
ਕਮਰਾ ਬਣਾ ਕੇ ਵਧੀਆ ਉਹਦੇ ਬਾਹਰ ਵੀ ਵਲਗਣ ਹੋਵੇ ਬਈ, ਵੀ ਤਾਂ ਉਹ ਬੰਦੇ ਨੂੰ ਜੇ ਕਿਤੇ ਘੋੜੀ ਬੰਨ੍ਹਣ ਦੀ ਦਿੱਕਤ ਆਉਂਦੀ, ਉਹ ਦਿੱਕਤ ਨਾ ਆਵੇ, ਘੋੜੀ ਖੁੱਲ੍ਹੀ ਰਵੇ।
ਠੀਕ ਹੈ। ਠੀਕ ਹੈ।
ਕਿਉਂਕਿ ਨਵਾਂ ਬੰਦਾ ਜੇ ਲਿਆ ਕੇ ਮੰਨ ਲਓ ਕਮਰਾ ਕੁਮਰਾ ਨਹੀਂ ਬਣਿਆ, ਘੋੜੀ ਬੰਨ੍ਹਦਾ ਨਹੀਂ ਜਾਣੀ, ਕੋਈ ਖੱਬਾ ਪੈ ਜਾਏ, ਕੋਈ ਸੱਟ ਫੇਟ ਵੱਜ ਜਾਏ, ਬੰਦਾ ਫਿਰ ਤੁਹਾਨੂੰ ਪਤਾ ਵੀ ਜਿਹੜੇ ਨਵੇਂ ਬੰਦੇ ਰੱਖੀ ਆ, ਉਹ ਟੈਨਸ਼ਨ 'ਚ ਹੀ ਬੰਦਾ ਰਹਿ ਜਾਂਦਾ, ਯਾਰ ਐਵੇਂ ਪੰਗਾ ਲੈ ਲਿਆ ਲਿਆ ਕੇ ਆਪਾਂ।
ਹਾਂ ਹਾਂ ਹਾਂ।
ਸਭ ਤੋਂ ਪਹਿਲਾਂ ਤਾਂ ਮੇਨ ਗੱਲ ਇਹ ਹੈ ਬਈ ਉਹਦਾ ਰੂਮ ਵਧੀਆ ਬਣਿਆ ਹੋਣਾ ਚਾਹੀਦਾ।
ਹੂੰ।
ਦੂਸਰੀ ਗੱਲ ਮੇਨ ਇਹ ਵੀ ਜਿਹੜੇ ਨਵੇਂ ਬੰਦੇ ਨੇ ਘੋੜੀ ਰੱਖਣੀ ਪਹਿਲਾਂ ਨਹੀਂ ਰੱਖੀਗੀ, ਮੇਰੀ ਸੋਚ ਦੇ ਮੁਤਾਬਕ ਬਈ ਉਹ ਗੱਭਣ ਘੋੜੀ ਲਵੇ ਪਹਿਲਾਂ।
ਠੀਕ। ਠੀਕ ਹੈ।
ਗੱਭਣ ਘੋੜੀ ਦਾ ਫਾਇਦਾ ਇਹ ਆ ਬਈ ਇੱਕ ਤਾਂ ਉਹ ਚਾਲ ਪਈ ਹੁੰਦੀ ਆ, ਚੜ੍ਹਨ ਯੋਗ ਹੁੰਦੀ ਆ।
ਠੀਕ।
ਦੂਸਰੀ ਗੱਲ ਇਹ ਆ, ਬੰਦਾ ਪੂਰੀ 5-6 ਮਹੀਨੇ ਉਹਦੀ ਸਾਂਭ ਸੰਭਾਲ ਕਰੂਗਾ, ਘਰੇ ਬੱਚਾ ਆਊਗਾ ਬਈ, ਬੰਦਾ ਲਾਲਚ ਲੱਗ ਜਾਂਦਾ। ਜੇ ਆਪਾਂ ਨਵੇਂ ਬੰਦੇ ਨੂੰ ਮੰਨ ਲਓ ਕਿਸੇ ਨੇ ਬਸ਼ੇਰੀ ਲੈ ਲਈ, ਭਲਾ ਨੁਕਰੀ ਲੈ ਲਈ, ਉਹਨੂੰ 2 ਸਾਲ 1.5 ਸਾਲ ਬਈ ਪਹਿਲਾਂ ਸੰਭਾਲੂਗਾ ਉਹ।
ਠੀਕ।
ਸੰਭਾਲਣ ਤੋਂ ਬਾਅਦ ਜਦੋਂ ਆਪਾਂ ਮਿਲਾਉਣ ਵੇਲੇ, ਮਿਲਾਉਣ ਦਾ ਟਾਈਮ ਆਉਂਦਾ ਬਈ, ਕਈ ਬਸ਼ੇਰੀਆਂ ਨੂੰ ਕੋਈ ਦਿੱਕਤ ਆ ਜਾਂਦੀ, ਮੰਨ ਲਓ ਇੱਕ ਦੋ ਵਾਰੀ ਰਿਪੀਟ ਕਰ ਜਾਂਦੀਆਂ ਉਹ।
ਠੀਕ ਹੈ।
ਰਿਪੀਟ ਕਰ ਜਾਂਦੀਆਂ ਜਾਂ ਮੰਨ ਲਓ ਮਿਲਾਉਣ ਦੇ ਟਾਈਮ ਕਈ ਘੋੜੀਆਂ ਮੰਨ ਲਓ ਦਿੱਕਤ ਆਉਂਦੀ, ਖੜਦੀਆਂ ਨਹੀਂ ਜਾਂ ਕੁਛ ਆਉਂਦੀ ਆ, ਉਹ ਬੰਦਾ ਫਿਰ ਜਿਹੜਾ ਨਵੇਂ ਬੰਦੇ ਨੇ ਰੱਖੀ ਹੈ ਬੰਦਾ ਉਹ ਮੰਨ ਲਓ ਡਰ ਨਾਲ ਸਹਿਮ ਜਾਂਦਾ ਹੈ, ਦਿਲ ਟੁੱਟ ਜਾਂਦਾ ਬੰਦੇ ਨਹੀਂ, ਬੰਦਾ ਬਈ ਸਹਿਮ ਜਾਂਦਾ, ਕਿਉਂਕਿ ਇਹ ਜਾਨਵਰ ਇਹੋ ਜਿਹਾ, ਕੋਈ ਮੱਝਾਂ ਗਾਵਾਂ ਦਾ ਹੋਰ ਹਿਸਾਬ ਆ ਵੀ ਇਹ ਜਾਨਵਰ ਇਹੋ ਜਿਹਾ ਵੀ ਮੰਨ ਲਓ ਜਿਹੜੇ ਬੰਦੇ ਨੂੰ ਨੌਲੇਜ ਪੂਰੀ ਆ ਉਹੀ ਸੰਭਾਲ ਸਕਦਾ ਬਈ।
ਵੀ ਅੰਦਰੋਂ ਦਿਲ ਟੁੱਟ ਜਾਂਦਾ ਬੰਦੇ ਦਾ ਉਸ ਜਗ੍ਹਾ ਤੇ ਜਾ ਕੇ।
ਮੰਨ ਲਓ ਪਹਿਲਣ ਬੱਚਾ ਹੋ ਗਿਆ ਜਿਵੇਂ, ਉਹ ਬੰਦਾ ਗੱਭਣ ਘੋੜੀ ਹੀ ਲਵੇ।
ਠੀਕ ਹੈ। ਹਾਂ ਹਾਂ।
ਪਹਿਲਣ ਵਛੇਰੀਆਂ ਮਿਲਾਉਣ ਵੇਲੇ ਕਈ ਵਾਰੀ ਖੜਦੀਆਂ ਨਹੀਂ, ਮੰਨ ਲਓ ਪਰੇਸ਼ਾਨੀ ਦਿੰਦੀਆਂ, ਉਹ ਫਿਰ ਬੰਦਾ ਜੇ ਕੋਈ ਨਵਾਂ ਬੰਦਾ ਅਗਲਾ ਕਹਿੰਦਾ ਯਾਰ, ਅਗਲਾ ਅੱਕ ਜਾਂਦਾ, ਅਗਲਾ ਪੰਗਾ ਹੀ ਲੈ ਲਿਆ ਯਾਰ, ਇਹ ਤਾਂ ਮੈਂ ਸੱਟ ਫੇਟ ਖਾਵਾਂਗੇ, ਹੈ ਆਹ ਗੱਲਾਂ 'ਚ ਹੋ ਜਾਂਦਾ।
ਵੀ ਉਹ ਅੱਕ ਜਾਂਦਾ ਕਹਿੰਦੇ। ਹਾਂ ਹਾਂ, ਇਹ ਤਾਂ ਹੈ। ਹਾਂ।
ਪਹਿਲਾ ਬੰਦਾ ਜਿਹਨੇ ਰੱਖਣੀ ਉਹ ਗੱਭਣ ਘੋੜੀ ਤੋਂ ਸਟਾਰਟ ਕਰੇ ਬਈ। ਗੱਭਣ ਘੋੜੀ ਮੇਰੀ ਸੋਚ ਦੇ ਮੁਤਾਬਕ ਤਾਂ ਬਈ ਅੱਜ ਦੇ ਟਾਈਮ ਦੇ ਵਿੱਚ 100% ਤਾਂ ਨੁਕਰੀ ਚਾਹੀਦੀ ਬਈ, ਕਿਉਂਕਿ ਨੁਕਰੀ ਘੋੜੀ ਲਊਗਾ ਤਾਂ ਉਹਨੇ ਬੱਚਾ ਬਈ ਨੁਕਰਾ ਹੀ ਦੇਣਾ ਤੇ ਉਹ ਬੰਦੇ ਦਾ ਬੈਨੀਫਿਟ ਮੰਨ ਲਓ ਮੁਨਾਫਾ ਸ਼ੁਰੂ ਹੋ ਜਾਊਗਾ।
ਠੀਕ ਹੈ ਜੀ। ਹਾਂ,
ਜੇ ਮੰਨ ਕੇ ਜਾਂ ਜੇ ਬੰਦੇ ਨੇ ਘੱਟ ਪੈਸੇ ਲਾਉਣੇ, ਚੰਬੀ ਲੈਣੀ ਤੇ ਚੰਬੀ ਨੀਲੀ ਚੰਬੀ ਲਵੇ ਬਈ, ਤੇ ਜਾਂ ਲਾਲ ਗਰੜੀ, ਹੋਰ ਘੋੜੀ 'ਚ ਬੰਦਾ ਮੰਨ ਲਓ ਨਾ ਪਵੇ।
ਮੁਨਾਫਾ ਸ਼ੁਰੂ ਹੋ ਜਾਏ। ਠੀਕ ਹੈ। ਠੀਕ ਹੈ।
ਕਈ ਮੰਨ ਲਓ ਕੋਈ ਦੋ ਪੈਰ ਚਿੱਟੇ ਮੱਥੇ ਪੱਡੇ ਚੰਬੀਆਂ ਲੈ ਲੈਂਦੇ ਆ, ਮੁੜ ਕੇ ਬਈ ਉਹ ਚੰਬਾ ਬੱਚਾ ਦੇਈ ਜਾਂਦੀਆਂ ਤੇ ਬੰਦੇ ਦਾ ਮਨ ਅੱਕ ਜਾਂਦਾ। ਮੰਨ ਲਓ ਇੱਕ ਦੋ ਵਿਛੇਰੇ ਦੇ ਗਈਆਂ ਚੰਬੇ, ਉਹ ਬੰਦੇ ਨੂੰ ਕੁਛ ਮਿਲਿਆ ਨਾ।
ਠੀਕ ਹੈ।
ਅੱਜ ਕੱਲ੍ਹ ਘੋੜਿਆਂ ਦੀ ਮਾੜੇ ਤੋਂ ਮਾੜੇ ਦੀ 51,000 ਬਾਈ ਫੀਸ ਆ ਜੀ।
ਠੀਕ ਹੈ। ਤੇ ਇੱਕ ਹਰਮਨ ਸਾਨੂੰ ਇਹ ਦੱਸੋ ਵੀ ਬਈ ਜਦੋਂ ਮੰਨ ਕੇ ਚਲੋ ਇੱਕ ਵਛੇਰੀ ਹੈਗੀ ਆ ਹਨਾ, ਤੇ ਉਹ ਕਿੰਨੇ ਕੁ ਸਮੇਂ ਦੀ ਹੋ ਕੇ ਜਿਹੜੀ ਉਹ ਗੱਭਣ ਹੋਣ ਲਈ ਤਿਆਰ ਹੋ ਜਾਂਦੀ, ਵੀ ਉਹ ਕਿੰਨੀ ਉਮਰ ਦਾ ਤਕਾਜ਼ਾ ਹੁੰਦਾ ਇਹਨਾਂ 'ਚ ਜਾਂ ਕਿ ਵੇਟ ਵੂਟ ਦਾ ਹਿਸਾਬ ਹੁੰਦਾ, ਕੀ ਹੁੰਦਾ ਇਹਦੇ ਵਿੱਚ?
ਬਈ ਮੇਰੀ ਸੋਚ ਦੇ ਮੁਤਾਬਕ ਤਾਂ ਸਹੀ, ਹੁਣ ਅੱਜ ਕੱਲ੍ਹ ਕਈ ਕਹਿੰਦੇ ਵੀ 2 ਸਾਲ ਤੋਂ ਉੱਪਰ ਹੋ ਜੇ ਤਾਂ ਉਹਨੂੰ ਗੱਭਣ ਕਰਾ ਦੇਣਾ ਚਾਹੀਦਾ, ਪਰ ਨਹੀਂ, ਇਹ ਜਿਹੜਾ ਜਾਨਵਰ ਹੈ ਨਾ ਬਈ 5.5 6 ਸਾਲ ਤੱਕ ਸਹੀ ਹਾਈਟ ਕਰਦਾ ਜੀ।
ਠੀਕ। ਠੀਕ ਹੈ।
ਸਹੀ ਜਿਹੜੀ ਗੱਭਣ ਕਰਾਉਣੀ ਹੈ ਪਹਿਲਣ ਵਛੇਰੀ, ਉਹ 2.5 ਸਾਲ ਤੋਂ ਪਲੱਸ ਹੋਵੇ ਜੀ, 2.5 ਤੋਂ 3 ਸਾਲ ਦੇ ਵਿੱਚ ਵਿੱਚ।
ਠੀਕ।
ਕਈ ਮੰਨ ਲਓ ਹੁਣ 4 ਦੰਦ ਵੀ ਕਰ ਲੈਂਦੇ ਆ ਜੀ, ਪਰ ਸਹੀ ਏਜ 2.5 2.75 ਸਾਲ ਦੀ ਹੋਣੀ ਚਾਹੀਦੀ ਉਹਦੀ।
ਠੀਕ। 2.5 2.75 ਸਾਲ। ਠੀਕ ਹੈ। ਤੇ ਫਿਰ ਹਰਮਨ ਇਹਨਾਂ ਦੀ ਸਾਂਭ ਸੰਭਾਲ ਦੀ ਜੇ ਆਪਾਂ ਗੱਲ ਕਰੀਏ ਤੇ ਵੀ ਇਹਨਾਂ ਨੂੰ ਆਪਾਂ ਖਾਣ ਪੀਣ ਨੂੰ ਕੀ ਕੁਛ ਦੇ ਸਕਦੇ ਹਾਂ ਹਨਾ, ਵੀ ਉਹ ਚੀਜ਼ ਬਾਰੇ ਸਾਨੂੰ ਜ਼ਰੂਰ ਦੱਸੋ ਵੀ ਇਹਨਾਂ ਦੀ ਇੱਕ ਨਵਾਂ ਬੰਦਾ ਘੋੜੀ ਜਾਂ ਘੋੜਾ ਆਪਦੇ ਘਰੇ ਲੈ ਕੇ ਆਇਆ ਤੇ ਉਹਨੂੰ ਉਹ ਖਾਣ ਪੀਣ ਨੂੰ ਕੀ ਕੁਛ ਦੇਵੇ, ਇਸ ਚੀਜ਼ ਬਾਰੇ ਵੀ ਸਾਨੂੰ ਜ਼ਰੂਰ ਦੱਸੋ।
ਬਈ ਖਾਣ ਪੀਣ ਦਾ ਕੋਈ ਇਹਨਾਂ ਦਾ ਬਾਹਲਾ ਔਖਾ ਨਹੀਂ ਹੈ ਜਾਨਵਰਾਂ ਦਾ। ਮੰਨ ਕੇ ਚੱਲੋ ਜਿਵੇਂ ਹੁਣ ਠੰਡ ਸ਼ੁਰੂ ਹੁੰਦੀ ਜਦੋਂ, ਉਦੋਂ ਮੂੰਗਫਲੀ ਦਾ ਨੀਰਾ ਚਾਲੂ ਹੋ ਜਾਂਦਾ ਬਈ।
ਠੀਕ ਹੈ।
ਮੂੰਗਫਲੀ ਨੀਰਾ ਲਵਾ ਲਏ ਤੇ ਸਿਆਲ ਸਿਆਲ ਨੀਰਾ ਪਾਈ ਜਾਂਦਾ ਮੂੰਗਫਲੀ ਦਾ ਵਧੀਆ ਉਹਨਾਂ ਨੂੰ ਛਾਣ ਕੇ, ਉਹਦੇ ਨਾਲ ਕੋਈ ਦਾਣਾ ਪਾਉਣ ਦੀ ਘੱਟ ਲੋੜ ਪੈਂਦੀ, ਘੋੜੀਆਂ ਨੂੰ ਬੰਨ੍ਹ ਵੀ ਨਹੀਂ ਪੈਂਦਾ ਵੀ ਉਹਦੇ ਨਾਲ।
ਗਰਮੀ ਦੇ ਵਿੱਚ ਆ ਕੇ ਬਾਈ ਹੁਣ ਮੰਨ ਕੇ ਚਲੋ ਆਪਣੇ ਹੁਣ ਸਿਆਲ 'ਚ ਲੂਸਣ ਵੀ ਪਈ ਜਾਂਦਾ ਜੀ, ਗਰਮੀ 'ਚ ਹਰਾ ਚਾਰਾ ਜਿਵੇਂ ਜਵਾਰ ਜੂਰ ਵੀ ਪੈ ਜਾਂਦੀ ਹੈ ਜੀ।
ਹਾਂਜੀ। ਠੀਕ।
ਮੂੰਗਫਲੀ ਦਾ ਨੀਰਾ ਗਰਮੀ ਥੋੜ੍ਹਾ ਜਿਹਾ ਘੱਟ ਪਾਉਣਾ ਚਾਹੀਦਾ ਬਾਈ, ਉਹਦੀ ਦਿੱਕਤ ਆਉਂਦੀ ਮੁੜ ਕੇ ਬਾਥਰੂਮ ਬੂਥਰੂਮ ਦੀ ਦਿੱਕਤ ਆ ਜਾਂਦੀ ਹੈ।
ਠੀਕ ਹੈ। ਠੀਕ ਹੈ।
ਸਿਆਲ ਦੇ ਵਿੱਚ ਜਿਵੇਂ ਦਾਣਾ ਆਪਣਾ ਹੋ ਗਿਆ, ਕਣਕ ਹੋ ਗਈ, ਛੋਲੇ ਹੋ ਗਏ, ਬਾਜਰਾ ਹੋ ਗਿਆ, ਕਈ ਵਿੱਚ ਮੋਠ ਵੀ ਪਾ ਲੈਂਦੇ ਆ, ਦੂਜੀ ਆਪਣੀ ਅਲਸੀ ਹੋ ਗਈ, ਇਹੋ ਜਿਹੀਆਂ ਚੀਜ਼ਾਂ ਰਿੰਨ ਕੇ ਪੈ ਜਾਂਦੀਆਂ ਬਈ ਇਹਨਾਂ ਨੂੰ।
ਠੀਕ ਹੈ, ਰਿੰਨ ਕੇ ਪਾਉਣੇ ਵੀ ਦਾਣੇ।
ਰਿੰਨ ਕੇ ਸਿਆਲ ਦੇ ਵਿੱਚ ਰਿੰਨ ਕੇ ਜ਼ਰੂਰੀ ਬਈ, ਜੇ ਆਪਾਂ ਕੱਚਾ ਦਾਣਾ ਪਾਵਾਂਗੇ ਤਾਂ ਫਿਰ ਇਹਨਾਂ ਨੂੰ ਪੇਟ ਦੀ ਦਿੱਕਤ ਆਉਂਦੀ, ਕੱਚਾ ਦਾਣਾ ਹਜਮ ਨਹੀਂ ਹੁੰਦਾ।
ਠੀਕ ਹੈ।
ਇੱਕ ਇਹਦਾ ਪੇਟ, ਘੋੜੇ ਦਾ ਪੇਟ ਹੋ ਗਿਆ ਤੇ ਆਪਣਾ ਪੇਟ ਹੋ ਗਿਆ ਬਾਈ, ਬਰਾਬਰ ਹੀ ਹੈ।
ਠੀਕ।
ਹਾਂ, ਜੇ ਮੰਨ ਕੇ ਚਲੋ ਜੇ ਆਪਾਂ ਕੋਈ ਉਹ ਜਿਹੀਆਂ ਤਲੀਆਂ ਫੁਲੀਆਂ ਚੀਜ਼ਾਂ ਵੱਧ ਖਾ ਲਈਆਂ, ਆਪਣੇ ਐਸਿਡ ਬਣ ਜਾਂਦਾ, ਇਹਨਾਂ ਦੇ ਐਸਿਡ ਬਾਈ ਬਹੁਤ ਛੇਤੀ ਬਣਦਾ।
ਹਾਂ। ਠੀਕ।
ਤੇ ਗਰਮੀ ਦੇ ਵਿੱਚ ਆ ਕੇ ਬਈ ਹੁਣ ਜਿਵੇਂ ਜਵੀ ਹੋ ਗਈ ਤੇ ਦੂਜੀ ਆਪਣਾ ਜਿਉਂ ਹੋ ਗਏ, ਇਹ ਦੋ ਚੀਜ਼ਾਂ ਹੀ ਪਾਈ ਚੱਲੇ, ਨਾਲ ਚੋਕਰ ਚੁੱਕਰ ਪੈ ਜਾਂਦਾ।
ਠੀਕ।
ਗਰਮੀ ਦੇ ਵਿੱਚ ਸਰ੍ਹੋਂ ਦਾ ਤੇਲ ਹੋ ਗਿਆ, ਨਾਲ ਤਾਰੇ ਮੇਰੇ ਦਾ ਤੇਲ ਦਿੱਤਾ ਜਾਂਦਾ, ਚਿੱਚੜ ਚੁੱਚੜ ਲੱਗਣ ਦੀ ਦਿੱਕਤ ਨਹੀਂ ਆਉਂਦੀ ਬਈ।
ਠੀਕ ਹੈ।
ਹਾਂਜੀ।
ਤੇ ਇੱਕ ਵੀਰੇ ਇਹ ਦੱਸੋ ਵੀ ਜਿਵੇਂ ਜਦੋਂ ਕਿਸੇ ਬੰਦੇ ਨੇ ਵੀ ਕੋਈ ਵੀ ਨਵਾਂ ਬੰਦਾ ਉਹਨੇ ਘੋੜਾ ਘੋੜੀ ਲੈਣੀ ਤੇ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਕਰੇਜ ਕਿਹੜੀ ਨਸਲ ਦਾ ਹੈਗਾ ਜਾਂ ਕਿਹਦੇ ਤੇ ਬੰਦਾ ਕੰਮ ਕਰੇ ਹਨਾ, ਇਸ ਚੀਜ਼ ਬਾਰੇ ਜ਼ਰੂਰ।
ਬਈ ਆਪਣੇ ਪੰਜਾਬ ਦੇ ਵਿੱਚ ਤਾਂ ਆਪਣੇ ਜ਼ਿਆਦਾ ਕਰੇਜ ਹੈਗਾ ਨੁਕਰੇ ਦਾ ਬਈ, ਕਿਉਂਕਿ ਜਿਹੜੇ ਬੰਦੇ ਨੇ ਨਵੇਂ ਨੇ ਸ਼ੁਰੂ ਕਰਨਾ ਉਹਨੂੰ ਮਾਰਵਾੜੀ ਘੋੜੀ ਲੈਣ ਦਾ ਨਹੀਂ ਫਾਇਦਾ ਬਈ, ਕਿਉਂਕਿ ਮਾਰਵਾੜੀ ਘੋੜੀ ਤਾਂ ਉਹ ਬੱਚਾ ਉੱਥੇ ਚੰਗਾ ਵਿਕਦਾ ਜਿੱਥੇ 15-16 ਜਾਨਵਰ ਖੜ੍ਹੇ ਚੰਗੇ, ਚੰਗਾ ਨਾਂ ਬਣਿਆ ਹੋਇਆ ਫਾਰਮ ਦਾ।
ਠੀਕ ਹੈ। ਠੀਕ।
ਹੁਣ ਮੰਨ ਕੇ ਚਲੋ ਜਿਵੇਂ ਮੈਂ ਆ, ਮੇਰੇ ਕੋਲ 4 ਜਾਨਵਰ ਆ, ਜੇ ਮੈਂ ਕੋਈ ਮਾਰਵਾੜੀ ਲਿਆਉਂਗਾ ਮੈਂ ਚੰਗੇ ਘੋੜੇ ਤੋਂ ਗੱਭਣ ਵੀ ਕਰਾ ਲੂੰਗਾ ਬਈ, ਮੇਰੇ ਕੋਲ ਬੱਚਾ ਨਹੀਂ ਵਿਕਣਾ ਉਹਨੇ ਪੈਸਿਆਂ ਦਾ।
ਠੀਕ।
ਤੇ ਨੁਗਰਾ ਬਈ, ਨੁਗਰਾ ਤਾਂ ਤੁਸੀਂ ਸ਼ਾਮ ਨੂੰ ਰਾਤ ਨੂੰ ਫੋਨ ਕਰੋ ਤੜਕੇ ਨੂੰ ਵਿਕ ਜਾਂਦਾ ਜੀ, ਇਹਦੀ ਦਿੱਕਤ ਹੀ ਕੋਈ ਨਹੀਂ ਬਈ।
ਠੀਕ। ਠੀਕ ਹੈ। ਤੇ ਹੋਰ ਆਪਣੇ ਏਰੀਏ ਦੇ ਵਿੱਚ ਜਿਵੇਂ ਮੇਲੇ ਮੂਲੇ ਲੱਗਦੇ ਆ ਹਨਾ, ਵੀ ਤੁਸੀਂ ਇਹ ਦੱਸੋ ਵੀ ਉਹਨਾਂ ਮੇਲਿਆਂ ਤੋਂ ਜੇ ਇੱਕ ਨਵੇਂ ਬੰਦੇ ਨੇ ਕੋਈ ਬੱਚਾ ਖਰੀਦਣਾ ਜਾਂ ਘੋੜੀ ਖਰੀਦਣੀ, ਉਹਨੂੰ ਮੇਲਿਆਂ ਤੋਂ ਲੈਣ ਤੋਂ ਫਾਇਦਾ ਜਾਂ ਬੰਦਾ ਘਰੋਂ ਲਵੇ, ਇਹ ਚੀਜ਼ ਬਾਰੇ ਵੀ ਜ਼ਰੂਰ ਦੱਸੋ, ਕਿਉਂਕਿ ਨਵੇਂ ਬੰਦੇ ਨੂੰ ਬੜੀਆਂ ਚੀਜ਼ਾਂ ਬਾਰੇ ਇਹਨਾਂ ਬਾਰੇ ਨੌਲੇਜ ਹੈ ਨਹੀਂ।
ਨਵੇਂ ਬੰਦੇ ਨੂੰ ਬਈ ਘੋੜੀ ਤਾਂ ਭਲਾ ਮੇਲੇ ਤੋਂ ਵੀ ਲੈ ਲੇ, ਕੋਈ ਦਿੱਕਤ ਨਹੀਂ, ਪਰ ਕੋਸ਼ਿਸ਼ ਕਰੇ ਵੀ ਉਹ ਗੱਭਣ ਘੋੜੀ ਹੀ ਲਵੇ।
ਠੀਕ ਹੈ। ਠੀਕ ਹੈ।
ਕਈ ਵਾਰੀ ਨਵਾਂ ਬੰਦਾ ਮੇਲਿਆਂ ਤੋਂ ਖਾਲੀ ਘੋੜੀ ਲੈ ਕੇ ਫਸ ਜਾਂਦਾ ਜੀ।
ਅੱਛਾ।
ਖਾਲੀ ਘੋੜੀ ਨਵੇਂ ਬੰਦੇ ਨੂੰ ਕਈ ਵਾਰੀ ਨਹੀਂ ਨੌਲੇਜ ਹੁੰਦੀ, ਮੁੜ ਕੇ ਕੋਈ ਰਹਿਣ ਦੀ ਦਿੱਕਤ ਆ ਜਾਂਦੀ 100% ਬਈ।
ਠੀਕ।
ਤੇ ਬੰਦਾ ਉਹਦੇ ਕੋਲ ਉਹਨੂੰ ਕੋਈ 10-15 ਹਜ਼ਾਰ ਰੁਪਇਆ ਉੱਤੇ ਲਾਉਂਦਾ, ਘੋੜੇ ਦੀ ਫੀਸ ਭਰਦਾ, ਡਾਕਟਰ ਚੈੱਕ ਕਰਾਉਂਦਾ ਬੰਦਾ, ਐਂ ਜੇ 3-4 ਵਾਲੀ ਘੋੜੀ ਨਾ ਰਵੇ ਤਾਂ ਉਹ ਬੰਦੇ ਦਾ ਸ਼ੌਂਕ ਮਰ ਜਾਂਦਾ ਬਈ।
ਹਾਂ ਹਾਂ ਹਾਂ, ਇਹ ਤਾਂ ਹੈ ਵੀ ਇਹ ਜਿਹੜੇ ਖੇਡ ਹੈਗੀ ਹੈ ਨਾ ਇਹ ਸਾਰੀ ਘੋੜਿਆਂ ਦੀ, ਇਹ ਹੈ ਤਾਂ ਸ਼ੌਂਕ ਦੀ ਹੈ ਹਨਾ।
ਹਾਂ, ਨਵਾਂ ਬੰਦਾ ਸ਼ੌਂਕ ਦੀ ਬਈ, ਸ਼ੌਂਕ ਦੀ, ਸ਼ੌਂਕ ਦੀ, ਸ਼ੌਂਕ ਦੀ।
ਇਹਦੇ 'ਚ ਬੰਦਾ ਉਹੀ ਆਉਂਦਾ ਵੀ ਜਿਹਨੂੰ ਸ਼ੌਂਕ ਹੋਵੇ ਹਨਾ।
ਹਾਂ ਹਾਂ,
ਠੀਕ।
ਇਹਦੇ 'ਚ ਬਈ ਪੈਸਾ ਲੱਗਦਾ ਜ਼ਿਆਦੇ, ਵੱਜਦਾ ਘੱਟ ਆ। ਹੁਣ ਬੜੇ ਕਹਿ ਦਿੰਦੇ ਆ ਵੀ ਆਪਾਂ ਕੋਈ ਕਹਿੰਦਾ ਕਰੋੜ ਦਾ ਵੇਚਤਾ, ਕੋਈ ਕਹਿੰਦਾ ਮੈਂ 10 ਕਰੋੜ ਦਾ ਵੇਚਤਾ, ਪਰ ਆਪਾਂ ਤਾਂ ਅੱਜ ਤੱਕ ਮੈਨੂੰ ਤਾਂ ਸਾਨੂੰ ਤਾਂ 15 ਸਾਲ ਹੋ ਗਏ ਰੱਖਦੇ, ਅੱਜ ਤੱਕ ਕੋਈ ਵੇਚਿਆ ਨਹੀਂ 10 ਕਰੋੜ ਦਾ, ਨਾ ਕੋਈ ਕਰੋੜ ਦਾ ਵੇਚਿਆ, ਨਾ ਕੋਈ 50 ਲੱਖ ਦਾ ਵੇਚਿਆ।
ਠੀਕ ਹੈ। ਠੀਕ ਹੈ। ਠੀਕ ਹੈ।
ਜਾਨਵਰ ਆਪਣੇ ਕੋਲੇ ਵੀ ਚੰਗੇ ਆ, ਪਰ ਬਈ ਇਹ ਖਾਂਦੇ ਜ਼ਿਆਦਾ।
ਹਾਂ, ਇਹ ਇਹ ਨਾ ਹਰਮਨ, ਇਹ ਨਵੇਂ ਬੰਦਿਆਂ ਨਾਲ ਕਿਤੇ ਨਾ ਕਿਤੇ ਨਾ ਇਹ ਠੱਗੀ ਬੜੀ ਵੱਜ ਰਹੀ ਯਾਰ, ਵੀ ਉਹਨੂੰ ਪਤਾ ਨਹੀਂ ਹੁੰਦਾ, ਸਹੀ ਰੇਟ ਦਾ ਨਹੀਂ ਪਤਾ ਹੁੰਦਾ ਚੀਜ਼ ਦੇ ਦਾ ਹਨਾ, ਤੇ ਉਹ ਫਸ ਜਾਂਦਾ ਵਿਚਾਰਾ।
ਬੜੀ ਵੱਜਦੀ, ਬੜੀ ਵੱਜਦੀ ਬਈ। ਨਹੀਂ ਬਈ, ਇਹਦਾ ਰੇਟ ਤਾਂ ਅੱਜ ਤੱਕ ਕਈ ਜਿਹੜੇ ਪੁਰਾਣੇ ਤੋਂ ਪੁਰਾਣੇ ਬੰਦੇ ਨਾ, ਉਹ ਵੀ ਨਹੀਂ ਰੇਟ ਦਾ ਸਹੀ ਦੱਸ ਸਕਦੇ।
ਠੀਕ ਹੈ।
ਇਹ ਤਾਂ ਪਤਾ ਹੀ ਕੋਈ ਨਹੀਂ। ਜੇ ਹੁਣ ਮੈਂ ਕੋਈ 4 ਲੱਖ ਦਾ ਜਾਨਵਰ ਤੱਕਿਆ, ਉਹ ਬੰਦੇ ਦੇ ਦਿਮਾਗ ਤੇ ਮੰਨ ਲਓ ਮੇਰੇ ਮੈਂ ਖੜਾ ਬਾਈ, ਮੇਰੇ ਕੋਈ ਚੀਜ਼ ਮਨ ਲੱਗ ਗਈ, ਮੈਂ ਉਹ 2 ਲੱਖ ਹੀ ਵੱਧ ਲਾ ਦੂੰਗਾ।
ਹਾਂ ਹਾਂ, ਇਹ ਤਾਂ ਹੈ।
ਆਹ ਸਿਸਟਮ ਇਹਦਾ।
ਤੇ ਇੱਕ ਹਰਮਨ ਸਾਨੂੰ ਇਹ ਦੱਸ ਵੀਰੇ ਵੀ ਜੇ ਵੀ ਘੋੜਿਆਂ ਨੂੰ ਜ਼ਿਆਦਾ ਦਿੱਕਤ ਕਿਹੜੀ ਚੀਜ਼ ਦੀ ਆਉਂਦੀ ਆ, ਵੀ ਬਿਮਾਰ ਹੋਣ ਦੇ ਕਰਕੇ ਲਾ ਲਈਏ ਆਪਾਂ ਜਾਂ ਵੈਸੇ ਵੀ ਕਿਹੜੀਆਂ ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਵੀ ਸਾਡਾ ਘੋੜਾ ਜਿਹੜਾ ਹਮੇਸ਼ਾ ਉਹ ਤੰਦਰੁਸਤ ਹੀ ਰਹੇ?
ਬਈ ਜ਼ਿਆਦਾ ਦਿੱਕਤ ਇਹਨਾਂ ਨੂੰ ਆਉਂਦੀ ਹੈ ਦਰਦ ਦੀ।
ਠੀਕ ਹੈ।
ਸਿਆਲ 'ਚ ਵੀ ਦਿੱਕਤ ਆ ਜਾਂਦੀ ਆ, ਬਸ ਦਰਦ ਦੀ ਦਿੱਕਤ ਉਦੋਂ ਹੀ ਆਉਂਦੀ ਜਦੋਂ ਆਪਾਂ ਕੋਈ ਅਵਲਾ ਸਵਲਾ ਜ਼ਿਆਦਾ ਪਾਉਣੇ ਇਹਨੂੰ, ਜਾਂ ਕੋਈ ਜ਼ਿਆਦਾ ਪੱਠਾ ਖਾ ਗਿਆ ਜਾਂ ਕੋਈ ਜ਼ਿਆਦਾ ਦਾਣਾ ਪੈ ਗਿਆ, ਜ਼ਿਆਦਾ ਦਿੱਕਤ ਦਰਦ ਦੀ ਆਉਂਦੀ। ਬਾਕੀ ਸਿਆਲ ਦੇ ਵਿੱਚ ਜਿਵੇਂ ਆਪਾਂ ਨੂੰ ਜ਼ੁਕਾਮ ਹੋ ਜਾਂਦਾ, ਇਹਨਾਂ ਨੂੰ ਉਹ ਕਨਾਰ ਹੋ ਜਾਂਦੀ ਹੈ ਰੇਸ਼ਾ, ਇਹ ਦੋ ਦਿੱਕਤਾਂ ਹੀ ਆਉਂਦੀਆਂ ਜੀ। ਉਹ ਸਿਆਲ ਦੇ ਵਿੱਚ ਕਨਾਰ ਦੀ ਦਿੱਕਤ ਤਾਂ ਆਉਂਦੀ, ਮੰਨ ਲਓ ਜਾਨਵਰ ਜੇ ਕੋਈ ਬਾਹਰ ਠੰਡੇ ਭਖਿਆ ਭੁਖਿਆ, ਤੋਰ ਫਿਰ ਕੇ ਆਇਆ, ਮੁੜਕਾ ਮੜਕਾ ਆਇਆ, ਹਵਾ ਵਾਜੇ ਤਾਂ ਆਉਂਦੀ ਹੈ। ਨਹੀਂ ਵੈਸੇ ਕਿਤੇ ਜ਼ਿਆਦਾ ਦਿੱਕਤ ਇਹਨਾਂ ਨੂੰ ਇਕੱਲੀ ਦਰਦ ਦੀ ਆਉਂਦੀ ਬਈ।
ਕਿ ਇਹ ਇੱਕ ਗੱਲ ਮੇਰੇ ਆਪ ਦੇ ਨਾ ਪਰਸਨਲੀ ਜ਼ਿਹਨ ਦੇ ਵਿੱਚ ਬੜੀ ਹੈਗੀ ਹਰਮਨ, ਵੀ ਇੱਕ ਘੋੜਾ ਜਾਂ ਘੋੜੀ ਕਾਠੀ ਪਾਉਣ ਦੇ ਲਾਇਕ ਕਿੰਨੇ ਕੁ ਸਮੇਂ ਦਾ ਹੋ ਜਾਂਦਾ, ਵੀ ਇਹਦੀ ਚਾਲ ਚੂਲ ਕੱਢਣ ਦਾ ਕੀ ਹਿਸਾਬ ਕਿਤਾਬ ਹੁੰਦਾ, ਸਾਨੂੰ ਇਹ ਵੀ ਦੱਸ।
ਬਈ ਘੋੜਾ ਬਾ ਉਹੀ ਬਈ ਜਦੋਂ ਮਿਲਾਉਣ ਦਾ ਟਾਈਮ ਹੁੰਦਾ 2.5 ਸਾਲ ਤੋਂ ਪਲੱਸ ਬਈ।
ਠੀਕ ਹੈ।
2.5 ਸਾਲ ਤੋਂ ਪਲੱਸ ਜਾ ਕੇ ਮੰਨ ਲਓ ਚਾਲ ਚੂਲ ਪਾਉਣਾ ਚਾਹੀਦਾ, ਉਦੋਂ ਪਹਿਲਾਂ ਨਹੀਂ।
ਠੀਕ ਠੀਕ ਹੈ।
ਹਾਈਟ ਤੇ ਫਰਕ ਪੈਂਦਾ ਬਈ। ਬਾਕੀ ਆ ਅੱਡੋ ਅੱਡੀ ਸੋਚ ਆ ਹਰੇਕ ਬੰਦੇ ਦੀ ਬਈ।
ਠੀਕ
ਆਪਣੀ ਸੋਚ ਤਾਂ ਇਹ ਆ ਵੀ 2.5 ਸਾਲ ਤੋਂ ਪਲੱਸ ਜਾ ਕੇ ਗੱਭਣ ਕਰਾਉਣਾ ਚਾਹੀਦਾ, 2.5 ਸਾਲ ਤੋਂ ਪਲੱਸ ਜਾ ਕੇ ਉਹਨੂੰ ਚਾਲ ਪਾਉਣਾ ਚਾਹੀਦਾ ਬਈ।
ਠੀਕ। ਚਲੋ ਵੀਰੇ, ਅਸੀਂ ਜਿੰਨੀਆਂ ਕੁ ਗੱਲਾਂ ਸਾਡੇ ਧਿਆਨ ਦੇ ਵਿੱਚ ਸੀ ਓਨੀਆਂ ਕੁ ਤੁਹਾਡੇ ਨਾਲ ਸਾਰੀਆਂ ਅਸੀਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਤੁਸੀਂ ਜਿਹੜੇ ਵੀਰ ਫੇਸਬੁੱਕ ਤੋਂ ਦੇਖ ਰਹੇ ਜਾਂ YouTube ਤੇ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਆ, ਤੇ ਕਮੈਂਟ ਕਰਕੇ ਜਰੂਰ ਦੱਸਿਓ ਜੋ ਵੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਤੇ ਨਾਲੇ ਜੇ ਕੁਝ ਹੋਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈਗੇ ਤੇ ਸਾਨੂੰ ਉਹ ਵੀ ਕਮੈਂਟ ਕਰਕੇ ਜਰੂਰ ਦੱਸ ਦਿਓ ਜੋ। ਤੇ ਆਪਾਂ ਕੋਈ ਗੱਲ ਨਹੀਂ ਵੀਰ ਨੂੰ ਦੁਬਾਰਾ ਕਹਿ ਕੇ ਤੇ ਆਪਾਂ ਦੁਬਾਰਾ ਇੱਕ ਵੀਡੀਓ ਹੋਰ ਜ਼ਿਆਦਾ ਡੀਪਲੀ ਜਾ ਕੇ ਇਹਨਾਂ ਤੇ ਘੋੜਿਆਂ ਤੇ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜਿਹੜੇ ਭਰਾ ਵੀ ਨਵੇਂ ਚੈਨਲਾਂ ਤੇ ਆਏ ਵੀ ਆ ਤੇ ਉਹ ਸਬਸਕ੍ਰਾਈਬ ਜਰੂਰ ਕਰ ਲਿਓ, ਕਿਉਂਕਿ ਅਗਲੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਨਾ ਤੁਹਾਨੂੰ ਹਰਮਨ ਦੇ ਸਾਰਾ ਇਹ ਸਵਾਗ ਸਟੱਡ ਫਾਰਮ ਬਾਰੇ, ਇਹਨਾਂ ਦੇ ਜਾਨਵਰਾਂ ਬਾਰੇ ਨੌਲੇਜ ਦੇਵਾਂਗੇ, ਤੇ ਉਹ ਵੀ ਤੁਸੀਂ ਵੀਡੀਓ ਜਰੂਰ ਦੇਖਣੀ ਆ। ਤੇ ਉਹ ਵੀਡੀਓ ਦੇਖਣ ਲਈ ਹਨਾ ਬਹੁਤ ਚੰਗੀ ਨਸਲ ਦੇ ਬਾਈ ਹੋਰਿਆਂ ਕੋਲੇ ਵਛੇਰੀਆਂ, ਘੋੜੇ ਸਾਰਾ ਕੁਝ ਹੈਗਾ ਹਨਾ, ਤੇ ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਤੇ ਆਪਣੇ ਚੈਨਲ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਜਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ ਹਰਮਨ ਵੀਰੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜੀ ਸਾਡੇ ਸਾਰੇ ਭਰਾਵਾਂ ਨੂੰ ਇੰਨੀ ਤੁਸੀਂ ਜਾਣਕਾਰੀ ਦਿੱਤੀ, ਆਪਦੇ ਕੀਮਤੀ ਸਮੇਂ 'ਚੋਂ ਸਮਾਂ ਕੱਢਿਆ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਵੀਰੇ।